ਮੁਰਦਾਬਾਦ, ਮੁਰਦਾਬਾਦ, ਟੱਲੇਵਾਲ ਥਾਣਾ ਮੁਰਦਾਬਾਦ।
ਬਰਨਾਲਾ-ਮੋਗਾ ਹਾਈਵੇ ਤੇ ਇੱਕ ਵਾਰ ਫਿਰ ਲੱਗਿਆ ਜਾਮ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਪੁਲਿਸ ਖਿਲਾਫ ਹੋਈ ਨਾਅਰੇਬਾਜ਼ੀ।
ਥਾਣਾ ਟੱਲੇਵਾਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਪੁਲਿਸ ਮੁਰਦਾਬਾਦ ਦੇ ਲੱਗੇ ਨਾਅਰੇ।
ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਰੀਬ 25 ਦਿਨ ਪਹਿਲਾਂ ਪਿੰਡ ਵਿਧਾਤੇ ਦੇ ਇੱਕ ਕਿਸਾਨ ਨੇ ਕੁਝ ਵਿਅਕਤੀਆਂ ਦੁਆਰਾ ਤੰਗ ਪਰੇਸ਼ਾਨ ਤੋਂ ਕੀਤੀ ਸੀ ਖੁਦਕੁਸ਼ੀ। ਖੁਦਕੁਸ਼ੀ ਲਈ ਮਜਬੂਰ ਕਰਨ ਵਾਲੇ ਵਿਅਕਤੀਆਂ ਨੂੰ ਪੁਲਿਸ ਨਹੀਂ ਕਰ ਰਹੀ ਹੈ ਗ੍ਰਿਫਤਾਰ। ਜੀ ਹਾਂ, 25 ਦਿਨ ਪਹਿਲਾਂ ਬਰਨਾਲਾ ਦੇ ਪਿੰਡ ਵਿਧਾਤੇ ਵਿਖੇ ਇੱਕ ਕਿਸਾਨ ਨੇ ਪਿੰਡ ਦੇ ਕੁਝ ਵਿਅਕਤੀਆਂ ਦੁਆਰਾ ਤੰਗ ਪਰੇਸ਼ਾਨ ਕਰਨ ਦੇ ਚਲਦਿਆਂ ਫਾਹਾ ਲਗਾ ਖੁਦਕੁਸ਼ੀ ਕਰ ਲਈ ਸੀ ਤੇ ਮਹੀਨੇ ਦੇ ਕਰੀਬ ਦਾ ਸਮਾਂ ਬੀਤਣ ਬਾਅਦ ਵੀ ਪੁਲਿਸ ਨੇ ਇਸ ਖੁਦਕੁਸ਼ੀ ਘਟਨਾ 'ਚ ਲੋੜੀਂਦੇ ਵਿਅਕਤੀਆਂ ਨੂੰ ਕਾਬੂ ਕਰਨ 'ਚ ਕੋਈ ਦਿਲਚਸਪੀ ਨਹੀਂ ਵਿਖਾਈ, ਜਿਸ ਦੇ ਚਲਦਿਆਂ ਪੀੜਤ ਧਿਰ ਨੇ ਥਾਣਾ ਟੱਲੇਵਾਲ ਅੱਗੇ ਬਰਨਾਲਾ-ਮੋਗਾ ਹਾਈਵੇ ਤੇ ਧਰਨਾ ਦੇ ਕਈ ਘੰਟਿਆਂ ਤੱਕ ਆਵਾਜਾਈ ਪੂਰੀ ਤਰ੍ਹਾਂ ਨਾਲ ਠੱਪ ਰੱਖੀ। ਪਿੰਡ ਵਿਧਾਤੇ ਦੇ ਗੁਰਮੀਤ ਸਿੰਘ ਮੁਤਾਬਿਕ ਉਹਨਾਂ ਦੇ ਪਿੰਡ ਅੰਦਰ ਇੱਕ ਪਰਿਵਾਰ ਨਾਲ ਕਜ਼ੀਆ ਕਲੇਸ਼ ਚੱਲਦਾ ਆ ਰਿਹਾ ਸੀ ਤੇ ਉਕਤ ਵਿਅਕਤੀ ਅਕਸਰ ਹੀ ਰਾਹ ਖੇੜੇ ਉਸਦੇ ਭਰਾ ਗੁਰਪ੍ਰੀਤ ਸਿੰਘ ਨੂੰ ਤੰਗ ਪਰੇਸ਼ਾਨ ਕਰਦੇ ਸਨ ਤੇ ਅਖੀਰ ਇਸ ਨਮੋਸ਼ੀ ਦੇ ਚਲਦਿਆਂ ਮਾਨਸਿਕ ਤੌਰ ਤੇ ਟੁੱਟੇ ਗੁਰਪ੍ਰੀਤ ਸਿੰਘ ਨੇ ਘਰੇ ਹੀ ਫਾਹਾ ਲੈ ਖੁਦਕੁਸ਼ੀ ਕਰ ਲਈ।
ਇਹ ਜੀ ਮੇਰੇ ਘਰ ਵਾਲੇ ਨੂੰ ਬਹੁਤ ਜ਼ਿਆਦਾ ਆਪਣਾ ਤੰਗ ਕਰਦੇ ਸੀਗੇ ਜੀ, ਬਹੁਤ ਜ਼ਿਆਦਾ ਰਾਹ 'ਚ ਵੀ ਘੇਰਦੇ ਸੀ, ਤੰਗ ਕਰ ਕਰਕੇ ਮੇਰੇ ਘਰ ਵਾਲੇ ਨੂੰ ਮਾਰਿਆ ਜੀ। ਛੋਟੇ ਛੋਟੇ ਮੇਰੇ ਬੱਚੇ ਆ, ਮੇਰਾ ਉਹ ਹੁਣ ਕੋਈ ਉੱਤਾ ਨਹੀਂ ਜੀ। ਪੁਲਿਸ ਵਾਲੇ ਟੱਲੇਵਾਲ ਵਾਲੇ ਉਹਨਾਂ ਦਾ ਚੱਕਦੇ ਜੀ, ਅੱਜ 22 ਦਿਨ ਹੋ ਗਏ ਜੀ, ਕੋਈ ਨਹੀਂ। ਬਹੁਤ ਬੁਰਾ ਹਾਲ ਆ ਜੀ ਮੇਰੇ ਘਰ ਦਾ, ਕੋਈ ਨਹੀਂ ਇਸ ਗੱਲ ਦਾ ਪਿੰਡ 'ਚ ਕੋਈ ਸੋਚਦਾ ਇਸ ਗੱਲ ਬਾਰੇ ਵੀ ਮਾੜੀ ਗੱਲ ਹੋ ਗਈ ਜੀ, ਤੇ ਉਹਨਾਂ ਨੂੰ ਤਾਹਾਂ ਚੱਕਦੇ ਆ।
ਪੁਲਿਸ ਨੇ ਕੇਸ ਤਾਂ ਦਰਜ ਕਰ ਲਿਆ, ਪਰ ਘਟਨਾ ਦੇ 25 ਦਿਨ ਬੀਤਣ ਤੋਂ ਬਾਅਦ ਵੀ ਦੋਸ਼ੀਆਂ ਨੂੰ ਕਾਬੂ ਨਹੀਂ ਕਰ ਪਾਈ।
ਵੀਰ ਜੀ, 26/5 ਦੀ ਗੱਲ ਹੈ ਜੀ। ਮੇਰਾ ਭਰਾ ਗੁਰਪ੍ਰੀਤ ਸਿੰਘ ਜੀ, ਉਹਨਾਂ ਨੇ ਆਤਮ ਹੱਤਿਆ ਕਰ ਲਈ ਸੀਗੀ ਜੀ। ਇਹਦਾ ਕਾਰਨ ਮਨਜੀਤ ਸਿੰਘ ਤੇ ਹਰਵਿੰਦਰਦੀਪ ਸਿੰਘ ਜੀ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਸੀਗੇ ਮੰਨ ਲਓ ਮਹੀਨੇ ਤੋਂ ਜੀ। ਤੇ ਉਹਨਾਂ ਨੇ ਮੇਰੇ ਕੋਲੇ ਵੀ ਗੱਲ ਕਰੀ ਤੇ ਮੈਂ ਸਰਪੰਚ ਸਾਹਿਬ ਨੂੰ ਵੀ ਦੱਸਿਆ ਸੀ, ਇਹਦੇ ਬਾਰੇ ਜ਼ਿਕਰ ਕੀਤਾ ਸੀਗਾ ਜੀ। ਤੇ ਉਹਨਾਂ ਨੇ ਮੰਨ ਲਓ ਵੀ ਕਿਹਾ ਵੀ ਜੀ, ਉਹਨਾਂ ਨੇ ਕੋਈ ਨਹੀਂ ਗੱਲ ਗੋਲੀ ਉਹਨਾਂ ਦੀ ਤੇ ਇੰਨਾ ਜ਼ਿਆਦਾ ਵੱਧ ਗਿਆ ਸੀ ਕੰਮ ਤੇ ਤੰਗ ਆ ਕੇ ਜੀ ਉਹ ਜਦੋਂ ਗੁਰਦੁਆਰਾ ਸਾਹਿਬ ਵੀ ਜਾਂਦੇ ਸੀਗੇ ਜੀ, ਉਸ ਟਾਈਮ ਵੀ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀਗਾ, ਗਲਤ ਗਾਲਾਂ ਕੱਢੀਆਂ ਜਾਂਦੀਆਂ ਸੀਗੀਆਂ ਜੀ। ਉਹ ਗੁਰਸਿੱਖ ਸੀਗੇ ਜੀ, ਅੰਮ੍ਰਿਤ ਛਕਿਆ ਹੋਇਆ ਸੀਗਾ ਉਹਨਾਂ ਦਾ, ਡੇਲੀ ਜਾਂਦੇ ਸੀ ਗੁਰਦੁਆਰਾ ਸਾਹਿਬ, ਉਹਨੂੰ ਬਹੁਤ ਤੰਗ ਪਰੇਸ਼ਾਨ ਕਰਦੇ ਸੀਗੇ ਜੀ। ਮੰਨ ਲਓ ਉਹਨਾਂ ਦੀ ਤੰਗੀ ਤੋਂ ਆ ਕੇ ਜੀ ਇਹਨਾਂ ਨੇ ਆਤਮ ਹੱਤਿਆ ਕਰ ਲਈ।
ਤੇ ਘਰ 'ਚ ਹੀ, ਘਰੇ ਜੀ। ਇਸ ਵਾਰ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਮਿਲੇ ਜੀ ਟੱਲੇ ਵਾਲੇ ਥਾਣੇ, ਤੇ ਉਹਨਾਂ ਦੇ ਖਿਲਾਫ FR ਕੱਟੀ ਗਈ ਜੀ। 26/5 ਦੀ ਕੱਟੀ ਹੋਈ ਹੈ ਵੀਰ ਜੀ। ਹਜੇ ਤੱਕ ਕੋਈ ਸੁਣਵਾਈ ਨਹੀਂ ਹੋਈ ਜੀ, ਕੋਈ ਕਾਰਵਾਈ ਨਹੀਂ ਹੋਈ। ਰੋਜ਼ ਅਸੀਂ ਆਉਣੇ ਥਾਣੇ, ਸਾਨੂੰ ਇਹ ਕਹਿ ਕੇ ਮੋੜਿਆ ਜਾਂਦਾ ਵੀ ਕੋਈ ਨਹੀਂ, ਫੜ ਲਾਂਗੇ ਜੀ, ਫੜ ਲਾਂਗੇ। ਹਜੇ ਤੱਕ ਕੋਈ ਇੱਕ ਬੰਦਾ ਵੀ ਫੜਿਆ ਨਹੀਂ ਗਿਆ ਜੀ।
ਜੇਕਰ ਥਾਣਾ ਮੁਖੀ ਦੀ ਮੰਨੀਏ ਤਾਂ ਉਹਨਾਂ ਕੋਲ ਫਿਰ ਰਟਿਆ ਰਟਾਇਆ ਜਵਾਬ ਸੀ, ਪੁਲਿਸ ਕਾਰਵਾਈ ਕਰ ਰਹੀ ਹੈ, ਜਲਦ ਦੋਸ਼ੀਆਂ ਨੂੰ ਕਾਬੂ ਕੀਤਾ ਜਾਵੇਗਾ।
ਨਹੀਂ, ਇਹ ਆਪਣਾ ਪ੍ਰੋਸੈਸ ਜਾਰੀ ਹੈ। ਅਸੀਂ ਸਵੇਰ ਵੀ ਰੇਡ ਕੀਤੀ ਸੀ। ਆ ਜਿਹੜੇ ਮੁਕੱਦਮੇ ਦੇ ਮਦਈ ਨੇ, ਇਹ ਵੀ ਮੌਕੇ ਤੇ ਸੀ, ਪਰ ਕੋਈ ਬੰਦਾ ਹੱਥ ਨਹੀਂ ਲੱਗਿਆ। ਜਦੋਂ ਵੀ ਮਤਲਬ ਸਾਨੂੰ ਮਿਲਿਆ, ਅਸੀਂ ਗ੍ਰਿਫਤਾਰ ਕਰਕੇ ਅਗਲੀ ਕਾਰਵਾਈ ਅਮਲ ਵਿੱਚ ਲਿਆਵਾਂਗੇ। ਪਹਿਲਾਂ ਇਹਨਾਂ ਦੇ ਕੋਰਟ 'ਚ ਬੇਲ ਲਵਾਈ ਸੀ, ਕੱਲ ਇਹਨਾਂ ਦੀ ਸੈਸ਼ਨ ਕੋਰਟ 'ਚ ਬੇਲ ਰਿਜੈਕਟ ਹੋ ਗਈ ਤੇ ਉਦੋਂ ਆਪਣਾ ਕੋਰਟ ਦਾ ਉਹ ਸੀ ਆਪਣਾ ਸੈਕੰਡ। ਹੁਣ ਜਦੋਂ ਵੀ ਮਿਲੇ, ਸਾਡੀ ਕੋਸ਼ਿਸ਼ ਜਾਰੀ ਹੈ, ਟੀਮਾਂ ਬਣਾਈਆਂ ਨੇ, ਗ੍ਰਿਫਤਾਰ ਕਰਕੇ ਪੇਸ਼ ਅਦਾਲਤ ਕਰਾਂਗੇ।
ਇਸ ਤੋਂ ਬਾਅਦ ਉਹਨਾਂ ਪੁਲਿਸ ਨੂੰ ਚੇਤਾਵਨੀ ਵੀ ਦਿੱਤੀ ਕਿ ਜੇਕਰ 2 ਦਿਨਾਂ ਵਿੱਚ ਦੋਸ਼ੀ ਕਾਬੂ ਨਾ ਕੀਤੇ ਗਏ ਤਾਂ ਧਰਨਾ ਅਣਮਿੱਥੇ ਸਮੇਂ ਲਈ ਹੋਵੇਗਾ। ਇੱਥੇ ਤੁਹਾਨੂੰ ਦੱਸਣਾ ਚਾਹਾਂਗੇ ਕਿ ਟੱਲੇਵਾਲ ਦੀ ਪੁਲਿਸ ਖਿਲਾਫ ਇਹ ਕੋਈ ਪਹਿਲਾ ਮਾਮਲਾ ਨਹੀਂ ਹੈ। ਇਸ ਤੋਂ ਪਹਿਲਾਂ ਵੀ ਪੁਲਿਸ ਨੇ ਹਵਾਲਾਤ ਵਿੱਚ ਇੱਕ ਵਿਅਕਤੀ ਨੂੰ ਕਾਬੂ ਕਰ ਸ਼ਰਾਬ ਪਿਲਾਈ ਸੀ, ਜਿਸ ਦੇ ਵਿਰੋਧ ਵਿੱਚ ਵੀ ਇੱਥੇ ਲੋਕਾਂ ਵੱਲੋਂ ਪੁਲਿਸ ਪਾਰਟੀ ਖਿਲਾਫ ਧਰਨਾ ਲਗਾਇਆ ਗਿਆ ਸੀ ਅਤੇ ਬਾਅਦ ਦੇ ਵਿੱਚ ਪੁਲਿਸ ਨੂੰ ਉਸ ਵਿਅਕਤੀ ਨੂੰ ਹਵਾਲਾਤ ਤੋਂ ਬਾਹਰ ਕੱਢਣਾ ਪਿਆ। ਸਵਾਲ ਇਹ ਖੜੇ ਹੁੰਦੇ ਨੇ ਕਿ ਟੱਲੇਵਾਲ ਦੀ ਪੁਲਿਸ ਪਾਰਟੀ ਇੰਨੀ ਢਿੱਲੀ ਕਾਰਗੁਜ਼ਾਰੀ ਕਿਉਂ ਕਰਦੀ ਹੈ? ਇਹਨਾਂ ਵਿਰੁੱਧ ਪੰਜਾਬ ਸਰਕਾਰ ਕੋਈ ਐਕਸ਼ਨ ਕਿਉਂ ਨਹੀਂ ਲੈਂਦੀ? ਆਖਿਰ ਥਾਣਾ ਮੁਖੀ ਵੱਲੋਂ ਆਮ ਲੋਕਾਂ ਨਾਲ ਇਹ ਧੱਕਾ ਕਦੋਂ ਤੱਕ ਚੱਲੇਗਾ? ਬਰਨਾਲਾ ਤੋਂ Spokesman ਟੀਵੀ ਦੇ ਲਈ ਕੈਮਰਾਮੈਨ ਰਜਿੰਦਰ ਸਿੰਘ ਦੇ ਨਾਲ ਸਾਹਿਬ ਸੰਧੂ ਦੀ ਰਿਪੋਰਟ।